ਭਾਰਤ ਨੇ WORLD CUP ਜਿੱਤ ਕੇ ਇਤਿਹਾਸ ਰਚ ਦਿੱਤਾ ਹੈ। ਤਕਰੀਬਨ 13 ਸਾਲਾਂ ਬਾਅਦ ਭਾਰਤ ਨੇ WORLD CUP ਦਾ ਇਹ ਸੋਕਾ ਖਤਮ ਕੀਤਾ ਹੈ ਅਤੇ T20 WORLD CUP ਦੇ ਵਿੱਚ ਭਾਰਤ ਨੇ 17 ਸਾਲਾਂ ਬਾਅਦ ਇਹ ਜਿੱਤ ਦਰਜ ਕੀਤੀ ਹੈ, ਜਿਸ ਦੇ ਜਸ਼ਨ ਅਤੇ ਰੌਲਾ ਤੁਸੀਂ ਮੇਰੇ ਮਗਰ ਪ੍ਰਸ਼ੰਸਕਾਂ ਦੇ ਵੱਲੋਂ ਦੇਖ ਸਕਦੇ ਹੋ। ਮਿਸੀਸਾਗਾ ਦੇ ਇੱਕ ਸਪੋਰਟਸ ਬਾਰ ਵਿੱਚ ਇਹ ਨਜ਼ਾਰਾ ਜਜ਼ਬਾਤੀ ਹੋਏ ਭਾਰਤੀ ਕ੍ਰਿਕਟ ਟੀਮ ਦੇ ਫੈਨਸ ਦਾ ਹੈ। WORLD CUP ਜਿੱਤਣ ਤੋਂ ਬਾਅਦ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਤਾਂ ਹੰਝੂ ਸਨ, ਪਰ ਜ਼ੁਬਾਨ ਤੇ ਬੱਕਰੇ ਬੜਕ ਤੇ ਲਲਕਾਰੇ ਸਨ। ਦਿਲਾਂ ਦੀਆਂ ਧੜਕਣਾਂ ਨੂੰ ਤੇਜ਼ ਕਰਨ ਵਾਲੇ ਇਸ ਮੈਚ ਦੇ ਵਿੱਚ ਭਾਰਤ ਨੇ ਦੱਖਣੀ ਅਫਰੀਕਾ ਨੂੰ ਮਹਿਜ 7 ਦੌੜਾਂ ਨਾਲ ਹਰਾ ਦਿੱਤਾ।
What a classic match! ਇਹ ਤੋਂ ਵਧੀਆ, इससे बढ़िया फाइनल हम एक्सपेक्ट ही नहीं कर सकते थे। सब कुछ था, ड्रामा था, इमोशन था, क्लाइमैक्स बड़ा अच्छा था। So thank you.
ਤੁਸੀਂ ਬਹੁਤ ਇਮੋਸ਼ਨਲ ਹੋ ਰਹੇ ਸੀ, ਕੀ ਕਾਰਨ ਆ ਉਹਦੇ?
ਹਾਂਜੀ ਭਾਜੀ, ਮੈਂ ਇੰਨੇ ਚਿਰ ਜਦੋਂ ਛੱਕੇ ਪੈ ਰਹੇ ਸੀਗੇ ਅਕਸ਼ਰ ਪਟੇਲ ਤੇ ਕੁਲਦੀਪ ਯਾਦਵ ਨੂੰ, ਮੈਂ ਸੁੰਗੜ ਕੇ ਬੈਠਾ ਹੋਇਆ ਸੀਗਾ ਤੇ ਮੈਂ ਫਿਰ ਖੁੱਲ ਗਿਆ, ਫਿਰ ਮੈਂ ਖੁੱਲ ਗਿਆ।
ਭਾਰਤੀ ਕ੍ਰਿਕਟ ਟੀਮ ਦੇ ਫੈਨਸ ਦਾ ਕਹਿਣਾ ਹੈ ਕਿ ਭਾਰਤ ਦੀ ਜਿੱਤ ਦੇ ਨਾਲ ਉਹਨਾਂ ਦੇ ਦਿਲ ਬਾਗੋ-ਬਾਗ ਹੋ ਗਏ।
No touch, no, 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 no.
ਇਹਨਾਂ ਫੈਨਸ ਦਾ ਕਹਿਣਾ ਹੈ ਕਿ ਇੱਕ ਸਮੇਂ ਤਾਂ ਉਹਨਾਂ ਦੀਆਂ ਉਮੀਦਾਂ ਤੇ ਪਾਣੀ ਫਿਰਦਾ ਦਿਖ ਰਿਹਾ ਸੀ, ਜਦੋਂ ਕਲਾਸਨ ਅਤੇ ਡੇਵਿਡ ਮਿਲਰ ਬੱਲੇਬਾਜ਼ੀ ਕਰ ਰਹੇ ਸਨ, ਪਰ ਜਸਪ੍ਰੀਤ ਬੁਮਰਾਹ, ਅਰਸ਼ਦੀਪ ਸਿੰਘ ਅਤੇ ਹਾਰਦਿਕ ਪਾਂਡਿਆ ਦੀ ਸ਼ਾਨਦਾਰ ਗੇਂਦਬਾਜ਼ੀ ਅਤੇ ਬਾਊਂਡਰੀ ਲਾਈਨ ਤੇ ਸੂਰਿਆ ਕੁਮਾਰ ਯਾਦਵ ਵੱਲੋਂ ਬੇਮਿਸਾਲ ਕੀਤੇ ਕੈਚ ਨੇ ਉਹਨਾਂ ਨੂੰ ਖੁਸ਼ੀਆਂ ਦਾ ਆਲਮ ਦੇ ਦਿੱਤਾ।
भाजी, मजा आ गया। लाइक जब 30 गेंदों में 30 रन चाहिए थे, honestly I paid for the tab, I paid the bill कि अभी जाने का टाइम आ गया, but yeah, I did. They just brought back life back to the match. And Jasprit Bumrah, thank you, thank you for that over, thank you for that wicket, for that wicket, thank you, that Klaasen wicket, thank you Arshdeep, thank you Jasprit, thank you.
South Africa
And Akshar Patel and Kuldeep Yadav.
South Africa the performance ਨੂੰ ਕੀ ਕਹੋਗੇ?
बहुत अच्छी परफॉर्मेंस थी, but the first time they were playing the finals, ਪਹਿਲੀ ਵਾਰ ਖੇਲਦੇ ਪਏ ਸੀਗੇ। ਬਹੁਤ ਵਧੀਆ ਜਾਨ ਲਾ ਕੇ ਖੇਡੇ ਤੇ ਅਗਲੀ ਵਾਰ ਸ਼ਾਇਦ ਜਿੱਤ ਵੀ ਜਾਓਗੇ, ਪਰ ਐਤਕੀ ਸਾਡਾ ਸੀ।
ਬਹੁਤ ਵਧੀਆ ਲੱਗਾ ਮੈਚ ਦੇਖ ਕੇ, ਆਪਾਂ ਜਿੱਤ ਗਏ। ਸੋ ਬਹੁਤ ਵਧੀਆ ਮਾਹੌਲ ਸੀਗਾ ਇੱਥੇ, ਬਹੁਤ ਵਧੀਆ ਮੈਚ ਸੀਗਾ। ਫਾਈਨਲੀ ਆਪਾਂ ਜਿੱਤ ਗਏ। Thank you so much, everybody.
ਹਾਲਾਂਕਿ ਛੁੱਟੀ ਵਾਲਾ ਦਿਨ ਹੋਣ ਕਾਰਨ ਇਹ ਸਪੋਰਟਸ ਬਾਰ ਅੱਜ ਦੁਪਹਿਰ ਨੂੰ ਖੁੱਲ੍ਹਣਾ ਸੀ, ਪਰ ਜਜ਼ਬਾਤੀ ਹੋਏ ਭਾਰਤੀ ਕ੍ਰਿਕਟ ਟੀਮ ਦੇ ਫੈਨਸ ਨੇ ਇਹ ਸਪੋਰਟਸ ਬਾਰ ਅੱਜ ਸਵੇਰੇ ਹੀ ਖੁਲ੍ਹਾ ਲਿਆ, ਜਿੱਥੇ ਉਹ ਕ੍ਰਿਕਟ ਮੈਚ ਦੇ ਇੱਕ ਇੱਕ ਛਣ ਦਾ ਆਨੰਦ ਮਾਣ ਰਹੇ ਸਨ। ਜਦੋਂ ਭਾਰਤ ਜਿੱਤ ਵੱਲ ਜਾਂਦਾ ਸੀ ਤਾਂ ਉਹ ਹੂਕਾਂ ਕੂਕਾਂ ਮਾਰਦੇ ਸਨ ਅਤੇ ਜਦੋਂ ਖੇਡ ਭਾਰਤ ਦੇ ਹੱਥੋਂ ਬਾਹਰ ਜਾਂਦੀ ਸੀ, ਉਹ ਨਿਰਾਸ਼ ਅਤੇ ਹਤਾਸ਼ ਹੋ ਕੇ ਹੀ ਬੈਠ ਜਾਂਦੇ ਸਨ।
नहीं है अभी तो it was a miracle, 36 पे 36 चाहिए थे और हमने तो सोचा था कि मैच चला गया, but you know what, it was destined, and you know what, thank you very much, and we are blessed we were here, and all the best to the South African team as well. They did great after so many years. They came to the finals. Nice try, but we were the best. India is the best. Yes. Thank you.
Bharatiya cricket team ਦੇ ਫੈਨਸ ਕੈਨੇਡਾ ਵਿੱਚ ਵਸਦੇ ਹੋਰਨਾਂ ਮੂਲ ਦੇ ਲੋਕਾਂ ਨੂੰ ਵੀ ਇਹ ਮੈਚ ਦਿਖਾਉਣ ਦੇ ਲਈ ਲੈ ਕੇ ਆਏ, ਜੋ ਭਾਰਤ ਦੀ ਇਸ ਜਿੱਤ ਦੇ ਵਿੱਚ ਸ਼ਰੀਕ ਹੋਏ।
Oh, it's a wonderful, wonderful game. I came here with all my friends, all my Indian friends, nice establishment. Came over here with my friend Desmond. We got established into the bar, had a ball, great game. We didn't expect the outcome, but fantastic. I know that South Africa was after the kill because they were hungry. But I think India was a little more hungry than them. And they did it. Yeah.
Bharat ਦੂਸਰੀ ਵਾਰ T20 ਵਿਸ਼ਵ ਕੱਪ ਦਾ ਵਿਜੇਤਾ ਬਣਿਆ ਹੈ। ਇਸ ਜਿੱਤ ਦੇ ਨਾਲ ਹੀ ਭਾਰਤੀ ਮਹਾਨ ਬੱਲੇਬਾਜ਼ ਵਿਰਾਟ ਕੋਹਲੀ ਨੇ T20 cricket ਜਗਤ ਨੂੰ ਅਲਵਿਦਾ ਕਹਿ ਦਿੱਤਾ ਹੈ। ਜਸਪ੍ਰੀਤ ਪੰਧੇਰ, OMNI News.